ਤੇਰੀ ਸੋਚ
ਪਹਿਰਾ ਦਿਆਂ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਪੰਨੂ ਕੁੱਤਾ ਹਾਏ ਹਾਏ
ਹਾਏ ਹਾਏ ਹਾਏ।
ਪੰਨੂ ਕੁੱਤਾ ਹਾਏ ਹਾਏ
ਹਾਏ ਹਾਏ ਹਾਏ ਹਾਏ।
ਪੰਨੂ ਕੁੱਤਾ ਹਾਏ ਹਾਏ
ਹਾਏ ਹਾਏ ਹਾਏ ਹਾਏ।
ਇਹ ਕੀ ਹੋਇਆ? ਪੰਨੂ ਹੋਇਆ। ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈਕਾਰਾ ਗੁਰੂ ਵਾਲਮੀਕ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ, ਜੈ ਭੀਮ ਰਾਜ। ਮੈਂ ਪ੍ਰਧਾਨ ਪੁਸ਼ਪਾ ਗਿੱਲ, ਸ਼ਿਵ ਸੈਨਾ ਸਮਾਜਵਾਦੀ ਤੋਂ। ਮੈਂ ਜੋ ਪੰਨੂ ਨੇ ਅੱਜ ਦੇ ਦਿਨ ਵਾਸਤੇ ਕੋਲ ਦਿੱਤੀ ਬਾਬਾ ਸਾਹਿਬ ਜੀ ਦੀ ਮੂਰਤੀਆਂ ਤੜਾਉਣ ਵਾਸਤੇ, ਮੈਂ ਆਪਣੇ ਸਾਥੀਆਂ ਸਮੇਤ ਪਹਿਰਾ ਦੇ ਰਹੀ ਹਾਂ ਤੇ ਉਹਦਾ ਮੂੰਹ ਤੋੜ ਜਵਾਬ ਦੇਵਾਂਗੀ। ਅੱਜ ਉਹਦਾ ਜਨਮ ਦਿਨ ਵੀ ਸਭ ਨੂੰ ਮੁਬਾਰਕ ਹੋਵੇ। ਜੈ ਸ਼੍ਰੀ ਰਾਮ, ਜੈ ਭੀਮ ਰਾਜ।
ਜੈ ਭਾਰਤ, ਜੈ ਸੰਵਿਧਾਨ, ਜੈ ਮੋਦੀ। ਅੱਜ ਸੰਯੁਕਤ ਰੂਪ ਵਿੱਚ ਕ੍ਰਾਂਤੀਕਾਰੀ ਸੈਨਾ ਦੇ ਨਾਲ ਨਾਲ ਤਮਾਮ ਸ਼ਿਵ ਸੈਨਾ ਜਿਹੜੇ ਅਹੁਦੇ ਪਦਾਧਿਕਾਰੀ ਜਿਹੜੇ ਆ, ਉਹ ਸਾਰੇ ਅੱਜ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਨਾਮ ਵਿੱਚ ਨਤਮਸਤਕ ਹੋਣ ਵਾਸਤੇ ਆਏ ਨੇ, ਕਿਉਂਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਅੱਜ ਜਯੰਤੀ ਹੈ। ਉਸੇ ਸਬੰਧ ਵਿੱਚ ਸਾਰੇ ਜਿਹੜੇ ਆ ਸੰਯੁਕਤ ਰੂਪ ਵਿੱਚ ਬਾਬਾ ਸਾਹਿਬ ਨੂੰ ਨਤਮਸਤਕ ਹੋਣ ਵਾਸਤੇ ਆਏ ਆ। ਔਰ ਮੈਂ ਇੱਕ ਗੱਲ ਜ਼ਰੂਰ ਕਰਾਂਗਾ ਕਿ ਜਿਹੜਾ ਕੁੱਤਾ ਪੰਨੂ ਗੁਰਪਤਵੰਤ ਸਿੰਘ ਕਹਿੰਦਾ ਸੀ ਕਿ ਬਾਬਾ ਸਾਹਿਬ ਦੇ ਬੁੱਤ ਤੋੜਨੇ ਆ ਜਾਂ ਬਾਬਾ ਸਾਹਿਬ ਦੀ ਜਿਹੜੀ ਪ੍ਰਤੀ ਜਿਹੜੀ ਤੋੜਨੀ ਆ, ਜਿਹੜੇ ਤੋੜਨ ਦੀ ਗੱਲ ਕਰਦਾ ਸੀ, ਉਹਨੂੰ ਇਹ ਨਹੀਂ ਪਤਾ ਕਿ ਫਿਰਕਾ ਪ੍ਰਸਤੀ ਤੂੰ ਅ, ਪੰਜਾਬ ਦੇ ਵਿੱਚ ਕਰ ਰਿਹਾ, ਪੂਰੇ ਇੰਡੀਆ 'ਚ ਕਰ ਰਿਹਾ ਆ। ਕਦੀ ਹਿੰਦੂਆਂ ਨੂੰ ਮੁਸਲਮਾਨਾਂ ਦੇ ਨਾਲ ਲੜਾ ਦੇਣਾ, ਕਦੀ ਮੁਸਲਮਾਨਾਂ ਨੂੰ ਸਿੱਖਾਂ ਦੇ ਨਾਲ ਲੜਾ ਦੇਣਾ, ਕਦੀ ਕ੍ਰਿਸਚਨਾਂ ਨੂੰ ਕਿਸੇ ਨਾਲ ਲੜਾ ਦੇਣਾ। ਇਹ ਫੁੱਟ ਪਾਉਣ ਦੇ ਜਿਹੜਾ ਕੰਮ ਕਰਦਾ ਪਿਆ, ਇਹ ਫੁੱਟ ਪਾਣੀ ਜਿਹੜੀ ਬੰਦ ਕਰ ਦੇ, ਨੰਬਰ ਇੱਕ। ਨੰਬਰ ਦੋ, ਜਿਹੜੇ ਬਾਬਾ ਸਾਹਿਬ ਦੀ ਗੱਲ ਕਰਦਾ, ਸੰਵਿਧਾਨ ਦੀ ਗੱਲ ਕਰਦਾ, ਸੰਵਿਧਾਨ ਨੂੰ ਨਾ ਮੰਨਣ ਦੀ ਗੱਲ ਕਰਦਾ। ਜੇਕਰ ਤੂੰ ਸੰਵਿਧਾਨ ਨੂੰ ਨਹੀਂ ਮੰਨਣ ਦੀ ਗੱਲ ਕਰਦਾ ਤੇ ਉਹੀ ਸੰਵਿਧਾਨ ਦੀ ਗੱਲ ਕਰਕੇ ਤੁਸੀਂ ਜਿਹੜੀ ਆਪਣੀ ਪਰੋਲਾ ਲੈਂਦੇ ਹੋ। ਕਦੀ ਉਹਨਾਂ ਦੀ ਅ, ਉਹਨਾਂ ਦੇ ਸੰਵਿਧਾਨ ਲਿਖੇ ਜਿਹੜੇ ਉਹਨਾਂ ਨੂੰ ਲੈ ਕੇ ਤੁਸੀਂ ਉਹਨਾਂ ਦੇ ਅੱਗੇ ਨਤਮਸਤਕ ਹੁੰਦੇ ਹੋ। ਜਿਹੜੇ ਕਾਨੂੰਨ ਦੇ ਸਹਾਰਾ ਲੈ ਕੇ ਤੁਸੀਂ ਕੋਰਟਾਂ ਦੇ ਵਿੱਚ ਜਾਂਦੇ ਹੋ, ਤੁਸੀਂ ਕੋਰਟਾਂ ਵਿੱਚ ਕਹਿੰਦੇ ਹੋ ਵੀ ਸਾਡੇ ਕੋਲ ਜਿਹੜੀ ਅ, ਅਸੀਂ ਜੋ ਕੀਤਾ ਜੋ ਗਲਤ ਜਾਂ ਸਹੀ ਆ, ਜੋ ਦੋ ਸੌ ਪਚਾਨਵੇਂ ਵੀ ਲੱਗਦੇ ਆ, ਤਾਂ ਵੀ ਤੁਸੀਂ ਕਹਿੰਦੇ ਹੋ ਵੀ ਧਾਰਾ ਦੋ ਸੌ ਪਚਾਨਵੇਂ ਲਾਓ। ਤੁਹਾਡਾ ਦੋ ਸੌ ਨਤਮਸਤਕ ਹੁੰਦੇ ਹੋ। ਜਿਹੜੇ ਕਾਨੂੰਨ ਦੇ ਸਹਾਰਾ ਲੈ ਕੇ ਤੁਸੀਂ ਕੋਰਟਾਂ ਦੇ ਵਿੱਚ ਜਾਂਦੇ ਹੋ, ਤੁਸੀਂ ਕੋਰਟਾਂ ਵਿੱਚ ਕਹਿੰਦੇ ਹੋ ਵੀ ਸਾਡੇ ਕੋਲ ਜਿਹੜੀ ਅ, ਅਸੀਂ ਜੋ ਕੀਤਾ ਜੋ ਗਲਤ ਜਾਂ ਸਹੀ ਆ, ਜੋ ਦੋ ਸੌ ਪਚਾਨਵੇਂ ਵੀ ਲੱਗਦੇ ਆ, ਤਾਂ ਵੀ ਤੁਸੀਂ ਕਹਿੰਦੇ ਹੋ ਵੀ ਧਾਰਾ ਦੋ ਸੌ ਪਚਾਨਵੇਂ ਲਾਓ। ਤੁਹਾਡਾ ਦੋ ਸੌ ਪਚਾਨਵੇਂ ਕਿਹੜੇ ਪਿਓ ਨੇ ਲਿਖ ਦਿੱਤੀ ਸੀ? ਇਹ ਬਾਬਾ ਸਾਹਿਬ ਡਾਕਟਰ ਬੀ ਅੰਬੇਦਕਰ ਸਾਹਿਬ ਸੀ ਜਿਨ੍ਹਾਂ ਨੇ ਜਿਹੜੇ ਸੰਵਿਧਾਨ ਦੇ ਵਿੱਚ ਅੱਜ ਉਹਨਾਂ ਦੇ ਧਾਰਾਂ ਦੇ ਤਹਿਤ ਤੁਸੀਂ ਪਰੋਲ ਮੰਗਣ ਤੁਰੇ ਹੋ। ਡਾਕਟਰ ਬੀ ਆਰ ਅੰਬੇਦਕਰ ਸਾਹਿਬ ਤੁਹਾਡੀ ਸੋਚ ਤੋਂ ਹੀ ਪਰੇ ਆ। ਇਸ ਕਰਕੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਜਿੰਨੀ ਜਿਹੜੀ ਸਿਫਤ ਕੀਤੀ ਜਾਏ ਉਨੀ ਘੱਟ ਹੈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮੂਲ ਨਿਵਾਸੀ।
ਮੈਂ ਜਿਹੜੀ ਕੀ ਨਾਮ ਪੰਨੂ ਸਾਹਿਬ ਨੇ ਜਿਹੜੀ ਦਿੱਤੀ ਕਾਲ ਸਾਡੇ ਮੇਕਰ ਸਾਹਿਬ ਦੀ ਫੋਟੋ ਨੂੰ ਤੋੜਨ ਦੀ, ਉਹਦੇ ਵਿਰੁੱਧ ਅਸੀਂ ਸਾਰੇ ਭਰਾ ਇਕੱਠੇ ਹੋਏ ਆ। ਹਿੰਦੂ ਏਕਤਾ ਦਾ ਸੰਯੋਗ ਬਣਾ ਕੇ ਉਹਨੂੰ ਮੂੰਹ ਤੋੜ ਜਵਾਬ ਦੇਵਾਂਗੇ। ਜਿਹੜਾ ਕੁੱਤਾ ਉੱਤੇ ਬੈਠੇ ਦਾ ਉਹਨੂੰ ਆਪਣੀ ਭਾਸ਼ਾ ਬੰਦ ਕਰੇ, ਭਾਈ ਏਕਤਾ ਦਾ ਬਣਾਉਣ ਦੀ ਕਿਰਪਾ ਕਰੇ, ਨਹੀਂ ਤੇ ਫਿਰ ਜੁੱਤੀਆਂ ਦਾ ਹਾਰ ਗਲ 'ਚ ਹਾਰ ਪਾ ਕੇ ਉਹਨੂੰ ਦਫਨਾਇਆ ਜਾਏਗਾ, ਜਦ ਬੁੱਤ ਵੀ ਫੂਕਿਆ ਜਾਏਗਾ ਜਿਹਦਾ। ਜੈ ਸ਼੍ਰੀ ਰਾਮ।
ਜੈ ਭੀਮ, ਜੈ ਭਾਰਤ। ਅੱਜ ਦੇ ਦਿਨ ਪੰਨੂ ਵੱਲੋਂ ਜਿਹੜਾ ਬਾਹਰ ਬੈਠਾ, ਵਿਦੇਸ਼ 'ਚ ਬੈਠਾ ਇੱਕ ਆਤੰਕਵਾਦੀ, ਜਿਹਦੇ ਕਿ ਮੂੰਹ ਨੂੰ ਬਵਾਸੀਰ ਹੋਈ ਆ, ਕੋਈ ਇਲਾਜ ਨਹੀਂ ਹੈਗਾ ਇਹਦੇ ਮੂੰਹ ਦੀ ਬਵਾਸੀਰ ਦਾ। ਇਹ ਆਏ ਦਿਨ ਪੰਜਾਬ 'ਚ ਫੁੱਟ ਪਾਉਣ ਵਾਲੇ ਲੋਕਾਂ ਨੂੰ, ਬੱਚਿਆਂ ਨੂੰ, ਨੌਜਵਾਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਉਹਨਾਂ ਕੋਲ ਗਲਤ ਕੰਮ ਕਰਾਂਦਾ। ਹੁਣ ਇਹਨੇ ਕਾਲ ਦਿੱਤੀ ਕਿ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਨੂੰ ਠੇਸ ਪਹੁੰਚਾਉਣ ਦੀ। ਅੱਜ ਸਮੂਹ ਸੰਗਠਨਾਂ ਵੱਲੋਂ ਗੁਰਦਾਸਪੁਰ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਕੋਲ ਆਏ ਆ, ਠੀਕ ਹੈ ਜੀ, ਸ਼ਰਧਾਂਜਲੀ ਦਿੱਤੀ ਆ। ਅਸੀਂ ਇੱਥੇ ਪਹਿਰਾ ਦੇਵਾਂਗੇ, ਵੇਖਦੇ ਹਾਂ ਪੰਨੂ ਆਂਦਾ ਜਾਂ ਪੰਨੂ ਦਾ ਕਿਹੜਾ ਆਂਦਾ ਇੱਥੇ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਠੇਸ ਪਹੁੰਚਾਉਣ ਵਾਸਤੇ।
ਜੈ ਭੀਮ, ਜੈ ਭਾਰਤ। ਮੈਂ ਵਿਕਰਮਜੀਤ, ਸਰਵ ਵਿਕਾਸ ਮੰਚ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਅਸੀਂ ਸਾਰੇ ਇੱਥੇ ਹਿੰਦੂ ਸੰਗਠਨ ਬਾਬਾ ਜੀ ਦੇ ਜਨਮ ਦਿਵਸ ਤੇ ਇਕੱਠੇ ਹੋਏ ਹਾਂ ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ, ਉਹਦੀ ਬਿਆਨਬਾਜ਼ੀ ਜਿਹੜੀ ਗਲਤ ਅ, ਬੋਲੀ ਹੈ, ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹ ਨਿਰਣੈ ਲਿਆ ਕਿ ਅੱਜ ਅਸੀਂ ਇਹਨਾਂ ਦਾ ਜਿਹੜਾ ਹੈਗਾ ਬਾਬਾ ਸਾਹਿਬ ਦੇ ਜਨਮ ਦਿਨ ਦਿਹਾੜੇ ਤੇ ਜਿਹੜੀ ਉਹਨਾਂ ਨੇ ਕਾਲ ਕੀਤੀ ਸੀ, ਉਸ ਕਾਲ ਦੀ ਨਿਖੇਧੀ ਕਰਦੇ ਹੋਏ ਅੱਜ ਅਸੀਂ ਉਹਦਾ ਪੁਤਲਾ ਫੂਕਣ ਜਾ ਰਹੇ ਹਾਂ, ਸਮੂਹ ਹਿੰਦੂ ਸੰਗਠਨ। ਬਸ ਇੰਨਾ ਹੀ ਕਹਿੰਦੇ ਹੋਏ ਮੈਂ ਆਪ ਸਭ ਨੂੰ, ਆਪ ਸਭ ਦੇ ਮਾਧਿਅਮ ਰਾਹੀਂ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਦੇ ਇਸ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਕਾਲ ਦਿੱਤੀ ਸੀ ਬਾਬਾ ਸਾਹਿਬ ਦੀ ਅਸੀਂ ਤੋੜਾਂਗੇ ਹੈਗਾ। ਤੋੜਨ ਦੀ ਗੱਲ ਤੇ ਕਿਤੇ ਦੂਰ ਦੀ ਰਹੀ, ਕਿਤੇ ਪੰਜਾਬ ਤੇ ਵੜ ਕੇ ਦੇ ਤੈਨੂੰ ਅੱਗੇ ਵੀ ਇੱਕ ਫਾਈਲ ਲਾਈਫ ਫੇਸਬੁੱਕ ਤੇ ਉਹਨੇ ਕਿਹਾ ਸੀ ਤੂੰ ਬਾਂਦਰ ਆ, ਤੂੰ ਤੂੰ ਬਾਂਦਰ ਹੀ ਆ, ਕੰਮ ਹੀ ਤੇਰੇ ਬਾਂਦਰਾਂ ਵਾਲੇ ਹੈਗੇ ਆ, ਤੇਰੇ ਇਨਸਾਨਾਂ ਵਾਲੇ ਕੰਮ ਨਹੀਂ ਹੈਗੇ। ਜੇ ਤੈਨੂੰ ਇਹ ਗੱਲ ਕਹੀ ਸੀ, ਜੇ ਤੇਰੀਆਂ ਲੱਤਾਂ ਭਾਰ ਝੱਲਦੀਆਂ ਤੇ ਪੰਜਾਬ ਦੇ ਵਿੱਚ ਵੜ, ਭੋਂਗਾ ਬੰਦ ਕਰ ਦੇ। ਜੇ ਤੈਨੂੰ ਇੰਨਾ ਹੀ ਡਰ ਹੈਗਾ, ਤੂੰ ਜਿੰਮਾਂ ਲਾਣਾ ਤੇ ਬੁਲਟ ਪ੍ਰੂਫ ਜੈਕਟ ਪਾ ਕੇ ਲਾਣਾ ਹੈਗਾ, ਫਿਰ ਤੂੰ ਕਾਹਦਾ ਖਾਲਿਸਤਾਨੀ ਅੱਤਵਾਦੀ ਹੈਗਾ ਵਾ? ਬੰਦਾ ਬਣ ਜਾ। ਹਿੰਦੂ ਔਰ ਸਿੱਖ ਦਾ ਰਿਸ਼ਤਾ ਜਿਹੜਾ ਤੂੰ ਅਲੱਗ ਕਰਨਾ ਚਾਹੁੰਦਾ ਹੈਗਾ ਵਾ, ਇਹ ਅਲੱਗ ਨਹੀਂ ਹੋਣਾ ਹੈਗਾ। ਤੈਨੂੰ ਬਸ ਇਹ ਛਿੱਤਰਾਂ ਦੀ ਘਾਟ ਆ। ਜਿੱਦਾਂ ਤੇਰੇ ਛਿੱਤਰ ਵੱਜ ਗਏ ਹਨ, ਤੂੰ ਪੰਜਾਬ ਦੇ ਖਾਣੇ ਤੂੰ ਵਿਦੇਸ਼ ਤੋਂ ਵੀ ਬਾਹਰ ਨਿਕਲ ਜਾਣਾ ਹੈਗਾ ਵਾ। ਜੈ ਭੀਮ, ਜੈ ਭਾਰਤ।